ਹਾਲੇਲੂਇਆ। ਮਸੀਹ ਵਿੱਚ ਬੈਠੀ ਸਾਰੀ ਸੰਗਤ ਨੂੰ ਜੈ ਮਸੀਹ ਦੀ। ਆਓ ਪਿਤਾ ਪਰਮੇਸ਼ਵਰ ਪ੍ਰਭੂ ਯੀਸ਼ੂ ਦੇ ਪਾਕ ਕਲਾਮ ਦਾ ਕੁਝ ਹਿੱਸਾ ਪੜਾਂਗੇ। ਪ੍ਰਭੂ ਦਾ ਧੰਨਵਾਦ ਕਰਦੇ ਨੇ ਸਾਨੂੰ ਚੰਗਾ ਸਮਾਂ ਦਿੱਤਾ, ਅਸੀਂ ਚੰਗੀ ਆਰਾਧਨਾ ਕੀਤੀ, ਇਹਨਾਂ ਛੋਟੇ ਛੋਟੇ ਹੱਥਾਂ ਨੇ ਸਾਡੇ ਵਾਸਤੇ ਸਾਜ਼ ਵਜਾਏ, ਅਸੀਂ ਪ੍ਰਭੂ ਦੀ ਆਤਮਾ ਦਾ ਆਨੰਦ ਮਾਣਿਆ। ਹੁਣ ਅਸੀਂ ਆਪਣੇ ਜੀਵਨ ਤੇ ਗੌਰ ਕਰਨ ਦੇ ਲਈ ਕੁਝ ਵਚਨਾਂ ਨੂੰ ਵੇਖਾਂਗੇ। ਨਿਸਤਾਰਾ ਸਿਰਫ ਪ੍ਰਭੂ ਯੀਸ਼ੂ ਦੇ ਰਾਹੀਂ ਹੈ। ਨਿਸਤਾਰਾ, ਬਚਾਓ ਸਿਰਫ, ਜੋ ਨੋਟ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਹਾਲੇਲੂਇਆ। ਨਿਸਤਾਰਾ ਸਿਰਫ ਪ੍ਰਭੂ ਯੀਸ਼ੂ ਮਸੀਹ ਦੇ ਰਾਹੀਂ ਹੈ। ਕਿਹਦੇ ਰਾਹੀਂ? ਯੀਸ਼ੂ ਮਸੀਹ ਦੇ ਰਾਹੀਂ ਹੈ। ਹਾਲੇਲੂਇਆ। ਸਾਰੇ ਮਸਲਿਆਂ ਦਾ ਹੱਲ ਪ੍ਰਭੂ ਯੀਸ਼ੂ ਮਸੀਹ ਕੋਲ ਹੈ। ਸੋ ਕੁਝ ਵਚਨਾਂ ਨੂੰ ਅਸੀਂ ਵੇਖਾਂਗੇ ਪਰਮੇਸ਼ਰ ਦੀ ਪਾਕ ਬਾਣੀ ਚੋਂ, ਜਿੰਦੇ ਯਹੋਵਾ। ਹਾਲੇਲੂਇਆ। ਪੜਾਂਗੇ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਚੋਂ ਔਰ ਰਸੂਲਾਂ ਦੇ ਕਿਤਾਬ ਚਾਰ ਬਾਬ ਉਹਦਾ ਬਾਰਾਂ ਵਰ। ਰਸੂਲਾਂ ਦੇ ਕਿਤਾਬ ਚਾਰ ਬਾਬ ਉਹਦਾ ਬਾਰਾਂ ਵਚਨ।
ਹਾਲੇਲੂਇਆ। ਅਤੇ ਕਿਸੇ ਦੂਏ ਤੋਂ ਮੁਕਤੀ ਨਹੀਂ, ਕਿਉਂ ਜੋ ਆਕਾਸ਼ ਦੇ ਹੇਠਾਂ ਮਨੁੱਖਾਂ ਵਿੱਚ ਕੋਈ ਦੂਜਾ ਨਾਮ ਨਹੀਂ ਦਿੱਤਾ ਗਿਆ ਜਿਸ ਤੋਂ ਅਸੀਂ ਬਚਾਏ ਜਾਣਾ ਹੈ।
ਬੋਲੋ ਆਮੀਨ।
ਆਮੀਨ।
ਮਨੁੱਖਾਂ ਦੀ ਗੱਲ ਆਪਾਂ ਕੀਤੀ ਆ ਪਹਿਲਾਂ ਹੀ ਕਿ ਸਾਰੀ ਧਰਤੀ ਉੱਤੇ ਸਾਰੇ ਜੀਵਾਂ ਤੇ ਮਨੁੱਖ ਰਾਜ ਕਰਦਾ ਆ, ਕਰਦਾ ਕਿ ਨਹੀਂ? ਜਿਹੜੇ ਜੀਵ ਨੂੰ ਮਰਜ਼ੀ ਪਿੰਜਰੇ 'ਚ ਪਾ ਲੈਂਦਾ ਆ। ਹਾਲੇਲੂਇਆ। ਪਰ ਮਨੁੱਖ ਦੁਆਰਾ ਵੀ ਛੁਟਕਾਰਾ ਨਹੀਂ, ਕੋਈ ਨਾਮ ਮਨੁੱਖਾਂ ਵਿੱਚੋਂ ਹੈ ਨਹੀਂ ਕਿ ਜਿਹਦੇ ਵਿੱਚ ਜਿਹਦੇ ਨਾਮ ਦੁਆਰਾ ਸਾਨੂੰ ਛੁਟਕਾਰਾ ਮਿਲੇ, ਪਾਪਾਂ ਦੀ ਮਾਫੀ ਮਿਲੇ, ਜਿਹਦੇ ਅੱਗੇ ਖਲੋ ਕੇ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰ ਲਈਏ ਤੇ ਸਾਡੇ ਪਾਪ ਬਖਸ਼ੇ ਜਾਣ। ਹਾਲੇਲੂਇਆ। ਪੜ੍ਹੀਏ ਇੱਕ ਵਾਰੀ ਫੇਰ, ਕਿਸੇ ਦੂਏ ਤੋਂ ਹਾਂਜੀ।
ਮੁਕਤੀ ਨਹੀਂ। ਅਤੇ ਕਿਸੇ ਦੂਏ ਤੋਂ ਮੁਕਤੀ ਨਹੀਂ, ਕਿਉਂ ਜੋ ਆਕਾਸ਼ ਦੇ ਹੇਠਾਂ ਮਨੁੱਖਾਂ ਵਿੱਚ ਕੋਈ ਦੂਜਾ ਨਾਮ ਨਹੀਂ ਦਿੱਤਾ ਗਿਆ।
ਦੂਜਾ ਨਾਮ ਕਿਉਂ ਲਿਖਿਆ ਆ? ਦੂਜਾ ਨਾਮ ਕਿਉਂ ਲਿਖਿਆ?
ਕਿਉਂਕਿ ਪਹਿਲਾਂ ਹੀ ਇੱਕ ਨਾਮ ਯੀਸ਼ੂ ਨਾਸਰੀ ਹੈਗਾ। ਹਾਲੇਲੂਇਆ। ਦੂਜਾ ਨਾਮ ਨਹੀਂ ਦਿੱਤਾ ਗਿਆ ਕੋਈ, ਇੱਕੋ ਹੀ ਨਾਮ ਦਿੱਤਾ ਗਿਆ ਆ, ਦੂਜਾ ਹੈ ਨਹੀਂ ਕੋਈ। ਹਾਲੇਲੂਇਆ। ਜਿਸ ਦੁਆਰਾ ਨਾਮ ਦੁਆਰਾ ਕੀ ਹੈ? ਮੁਕਤੀ ਹੋਣੀ ਹੈ, ਪਾਪ ਮਾਫ ਹੋਣੇ ਆ ਔਰ ਸਵਰਗ ਦਾ ਰਾਜ ਮਿਲਣਾ ਆ। ਮਸੀਹ ਸਾਡਾ ਵਿਚੋਲਾ ਆ, ਸਾਡਾ ਧਰਮ ਦੇ ਕੰਮਾਂ ਵਿੱਚ ਹਿੱਸਾ ਆ। ਹਾਲੇਲੂਇਆ। ਕੋਈ ਵੀ ਦੂਜਾ ਨਾਮ ਨਹੀਂ ਦਿੱਤਾ ਗਿਆ, ਕਿਉਂਕਿ ਪਹਿਲਾਂ ਹੀ ਇੱਕ ਨਾਮ ਦਿੱਤਾ ਗਿਆ ਸੀ। ਕਿਹਦੇ ਦੁਆਰਾ ਦਿੱਤਾ ਗਿਆ ਸੀ? ਨਬੀਆਂ ਦੁਆਰਾ। ਪੁਰਾਣਾ ਨਿਯਮ ਪ੍ਰਭੂ ਯਿਸੂ ਮਸੀਹ ਨੂੰ ਸਾਬਤ ਕਰਦਾ ਆ। ਆਉਣ ਤੋਂ ਪਹਿਲਾਂ ਹੀ ਕਈਆਂ ਨਬੀਆਂ ਨੇ ਭਵਿੱਖਬਾਣੀਆਂ ਕੀਤੀਆਂ ਕਿ ਇੱਕ ਨਾਮ ਜਿਹੜਾ ਆਵੇਗਾ, ਉਸ ਨਾਮ ਦੀ ਉਡੀਕ ਵਿੱਚ ਮਰੀਅਮ ਵੀ ਸੀ, ਉਸ ਨਾਮ ਦੀ ਉਡੀਕ ਵਿੱਚ ਸਾਰੇ ਇਜ਼ਰਾਈਲ ਸੀ। ਹਾਲੇਲੂਇਆ। ਕਿ ਕਦੋਂ ਉਹ ਨਾਮ ਆਵੇ ਤੇ ਕਦੋਂ ਸਾਡਾ ਛੁਟਕਾਰਾ ਹੋਵੇ। ਮਿਸਰ 'ਚ ਜਿੰਨੇ ਗੁਲਾਮ ਸੀ, ਹਾਲੇਲੂਇਆ, ਸਭ ਕਿਹਦੀ ਉਡੀਕ ਵਿੱਚ ਸੀ? ਉਹ ਇੱਕ ਨਾਮ ਦੀ ਉਡੀਕ ਵਿੱਚ ਸੀ, ਜਿਸ ਨਾਮ ਦੁਆਰਾ ਕੀ ਹੋਣਾ ਆ? ਛੁਟਕਾਰਾ ਹੋਣਾ ਆ। ਸ਼ਾਇਦ ਮੂਸਾ ਆ ਗਿਆ, ਉਹਨਾਂ ਨੂੰ ਆਸ ਹੋਈ ਸ਼ਾਇਦ ਮੂਸਾ ਸਾਡਾ ਛੁਟਕਾਰਾ ਕਰੇਗਾ। ਮੂਸਾ ਮੁੱਕਰ ਗਿਆ, ਕਹਿੰਦਾ ਨਾ ਬਈ। ਹਾਲੇਲੂਇਆ। ਯੂਹੰਨਾ ਆ ਗਿਆ, ਲੋਕਾਂ ਨੇ ਕਿਹਾ ਸਾਨੂੰ, ਜਿਹੜੇ ਆਪਣੇ ਆਪ ਨੂੰ ਵਿਗਿਆਨੀ ਸਮਝਦੇ ਸੀ, ਬੁੱਧੀਮਾਨ ਸਮਝਦੇ, ਉਹਨਾਂ ਕਿਹਾ ਦੱਸ ਦੇ ਸਾਨੂੰ ਕਿ ਤੂੰ ਹੀ ਆ ਕਿ ਜਾਂ ਅਸੀਂ ਹੋਰ ਕਿਹਦੀ ਉਡੀਕ ਕਰੀਏ? ਤਾਂ ਉਹਨੇ ਕਿਹਾ ਮੇਰੇ ਪਿੱਛੇ ਇੱਕ ਹੋਰ ਆ ਰਿਹਾ ਜਿਹਦੀ ਮੈਂ ਜੁੱਤੀ ਦਾ ਤਸਮਾ ਖੋਲਣ ਦੇ ਯੋਗ ਵੀ ਨਹੀਂ ਹਾਂ। ਹਾਲੇਲੂਇਆ। ਸਾਰਿਆਂ ਨੂੰ ਉੱਤੇ ਕੋਈ ਨਾ ਕੋਈ ਹੈਗਾ। ਰਾਤ ਆਪਾਂ ਇੱਕ ਵਚਨ ਪੜ੍ਹਿਆ ਸੀ, ਆ ਗਿਆ ਯਿਸੂ ਵੈਦ ਰੋਗੀਆਂ ਦਾ, ਉਹ ਮਹਾਨ ਵੈਦ ਵਾ, ਵੈਦਾਂ ਦੇ ਵੈਦਾਂ ਦੇ ਉੱਤੇ ਆ, ਰਾਜਿਆਂ ਦੇ ਰਾਜਾ ਉੱਤੇ ਆ ਉਹ। ਹਾਲੇਲੂਇਆ। ਤੋ ਅੱਜ ਅਸੀਂ ਪੜ੍ਹਿਆ ਆ ਕਿ ਕਿਸੇ ਦੂਸਰੇ ਨਾਮ ਦੁਆਰਾ ਮੁਕਤੀ ਨਹੀਂ, ਇੱਕੋ ਹੀ ਨਾਮ ਆ ਮਨੁੱਖਾਂ ਦੇ ਵਿੱਚ। ਕਿਹੜਾ ਨਾਮ? ਯੀਸ਼ੂ ਨਾਮ। ਯੀਸ਼ੂ ਨਾਮ 'ਚ ਬੰਧਨ ਟੁੱਟਦੇ ਨੇ, ਯੀਸ਼ੂ ਨਾਮ 'ਚ ਬਿਮਾਰੀਆਂ ਜਾਂਦੀਆਂ, ਯੀਸ਼ੂ ਨਾਮ 'ਚ ਗੰਦੀਆਂ ਆਦਤਾਂ ਜਾਂਦੀਆਂ ਨੇ, ਯੀਸ਼ੂ ਨਾਮ 'ਚ ਬੁਰੇ ਖਿਆਲ ਜਾਂਦੇ ਨੇ। ਹਾਲੇਲੂਇਆ। ਮਨੁੱਖਾਂ ਦੇ ਵਿੱਚ ਇੱਕ ਕੁਆਲਿਟੀ ਆ ਕਿ ਉਹ ਸੋਚਦੇ ਸ਼ਾਇਦ ਮਨੁੱਖ ਹੀ ਸਾਡੇ ਵੈਰੀ ਨੇ। ਤੁਹਾਡਾ ਵੈਰੀ ਤੁਹਾਡਾ ਝੂਠ ਵਾ, ਤੁਹਾਡਾ ਵੈਰੀ ਤੁਹਾਡੇ ਬੁਰੇ ਕੰਮ ਨੇ, ਤੁਹਾਡਾ ਵੈਰੀ ਤੁਹਾਡੇ ਬੁਰੀ ਚਾਲ ਵਾ, ਤੁਹਾਡਾ ਵੈਰੀ ਤੁਹਾਡੀ ਬੁਰੀ ਸੋਚ ਵਾ, ਤੁਹਾਡਾ ਵੈਰੀ ਤੁਹਾਨੂੰ ਘਰੋਂ ਕੱਢਣ ਵਾਲਾ ਤੁਹਾਡੇ ਜ਼ੁਬਾਨ ਵਾ।
ਹਾਲੇਲੂਇਆ। ਜਿਹੜਾ ਭਲੇ ਦਿਨ ਵੇਖਣੇ ਚਾਹੁੰਦਾ ਉਹ ਕੀ ਕਰੇ? ਕੁਝ ਨਾ ਬੋਲ ਸਕਦਾ।
ਆਪਣੇ ਕੰਨਾਂ ਨੂੰ ਮਗਨ ਕਰਨ ਤੋਂ ਰੋਕੇ, ਕੰਨਾਂ ਨੂੰ ਮਗਨ ਕਰਨ ਤੋਂ ਰੋਕੇ।
ਆਪਣੇ ਆਪਣੀ ਜ਼ਬਾਨ ਨੂੰ ਕੀ ਕਰੇ? ਕੰਟਰੋਲ ਕਰੇ। ਆਪਣੀ ਜ਼ਬਾਨ ਤੇ ਕੀ ਕਰੇ? ਲਗਾਮ ਦਵੇ। ਜਿਹੜਾ ਭਲੇ ਦਿਨ ਵੇਖਣਾ ਚਾਹੁੰਦਾ, ਬੁਰਾਈ ਤੋਂ ਹਟ ਕੇ ਤੇ ਭਲਾਈ ਦੇ ਪਿੱਛੇ ਲੱਗੇ। ਹਾਲੇਲੂਇਆ। ਫਿਰ ਮੁਕਤੀ ਦੀ ਗੱਲ ਕਰਦੇ ਆ। ਮੁਕਤੀ, ਛੁਟਕਾਰਾ ਇੱਕੋ ਨਾਮ ਪਵਿੱਤਰ ਪ੍ਰਭੂ ਯਿਸੂ ਦੇ ਨਾਮ ਵਿੱਚ ਵਾ, ਹੋਰ ਕੋਈ ਨਾਮ ਦੂਜਾ ਦਿੱਤਾ ਨਹੀਂ ਗਿਆ। ਯੋਹੰਨਾ ਦੀ ਇੰਜੀਲ ਚੌਦਾਂ ਬਾਬ ਦਾ ਛੇ ਵਚਨ ਪੜਾਂਗੇ। ਹਾਲੇਲੂਇਆ। ਯੋਹੰਨਾ ਦੀ ਇੰਜੀਲ ਛੇ ਬਾਬ ਉਹਦਾ ਚੌਦਾਂ ਵਚਨ, ਸੌਰੀ ਮਾਫ ਕਰਨਾ, ਚੌਦਾਂ ਦਾ ਛੇ, ਚੌਦਾਂ ਦਾ ਛੇ।
ਯਿਸੂ ਨੇ ਉਹਨਾਂ ਨੂੰ ਆਖਿਆ, ਰਾਹ ਅਤੇ ਸੱਚਾਈ ਅਤੇ ਜੀਵਨ ਮੈਂ ਹਾਂ। ਕੋਈ ਮੇਰੇ ਵਸੀਲੇ ਬਿਨਾਂ ਪਿਤਾ ਦੇ ਕੋਲ ਨਹੀਂ ਆਉਂਦਾ।
ਹਾਲੇਲੂਇਆ।
ਹਾਲੇਲੂਇਆ।
ਮਰੀਅਮ ਤੇ ਮਾਰਥਾ ਰੋਂਦੀਆਂ ਨੇ, ਸਾਡਾ ਵੀਰਾ ਮਲਾਈ। ਇੱਕੋ ਭਰਾ ਹੈ ਉਹਨਾਂ ਦੋਵਾਂ ਭੈਣਾਂ ਦਾ, ਤੇ ਕੀ ਹੋ ਗਿਆ ਆ? ਵਿਛੜ ਗਿਆ ਆ। ਪ੍ਰਭੂ ਯਿਸੂ ਮਸੀਹ ਨਾਸਰੀ ਜੀ ਕਹਿੰਦੇ ਕਿ ਤੁਸੀਂ ਪ੍ਰਭੂ ਤੇ ਵਿਸ਼ਵਾਸ ਕਰੋ ਤੇ ਤੁਸੀਂ ਪ੍ਰਭੂ ਦੀ ਕਿਰਪਾ ਨੂੰ ਵੇਖੋਗੇ। ਉਹ ਕਹਿੰਦੇ ਸਾਨੂੰ ਪਤਾ ਆ। ਹਾਲੇਲੂਇਆ। ਜਦੋਂ ਕਿਆਮਤ ਹੋਏਗੀ ਤੇ ਉਦੋਂ ਉਹ ਜੀ ਉੱਠੇਗਾ, ਜਦੋਂ ਸਾਰੇ ਮੁਰਦੇ ਜੀ ਉੱਠਣਗੇ। ਉਹ ਕਹਿੰਦਾ ਕਿਆ ਕਹਿੰਦਾ ਫਿਰ? ਰਾਹ, ਸੱਚਾਈ ਤੇ ਜੀਵਨ ਮੈਂ, ਹੁਣੇ ਹੀ ਇਹ ਕੰਮ ਹੋਏਗਾ। ਬੋਲੋ ਆਮੀਨ। ਕਿਹੜਾ ਕੰਮ ਹੁਣੇ ਹੋਏਗਾ? ਹੁਣੇ ਹੀ ਇਹ ਕੰਮ ਹੋਏਗਾ। ਮੁਰਦਾ ਕਬਰ ਚੋਂ ਬਾਹਰ ਆਏਗਾ। ਲਾਜ਼ਰ ਨੂੰ ਆਵਾਜ਼ ਮਾਰੀ, ਲਾਜ਼ਰ ਉਸੇ ਵੇਲੇ ਕੀ ਹੋ ਗਿਆ? ਕਬਰ ਚੋਂ ਬਾਹਰ ਆ ਗਿਆ। ਆਵਾਜ਼ਾਂ ਮਾਰਦਾ ਸਲੀਬ ਉੱਤੇ ਟੰਗਿਆ, ਕਿੱਲਾਂ ਵਾਲੇ ਹੱਥ ਖੋਲ ਕੇ ਉਹ ਆਵਾਜ਼ਾਂ ਮਾਰਦਾ, ਮੇਰੇ ਕੋਲ ਆਓ ਤਾਂ ਸਹੀ, ਮੈਂ ਤੁਹਾਡੇ ਲਈ ਬਹੁਤ ਕੁਝ ਰੱਖਿਆ ਹੋਇਆ। ਮੁਕਤੀ ਕਿਹਦੇ ਦੁਆਰਾ ਹੈ? ਕਿਹੜੀ ਗੱਲ ਤੋਂ ਮੁਕਤੀ ਮਿਲੀ ਉਹਨਾਂ ਨੂੰ? ਉਹਨਾਂ ਨੂੰ ਇੱਕ ਗੱਲ ਤੋਂ ਮੁਕਤੀ ਮਿਲੀ ਆ ਕਿ ਐਸੇ ਵੇਲੇ ਹੀ ਹੋ ਸਕਦਾ ਆ। ਅਸੀਂ ਕਹਿੰਦੇ ਨਹੀਂ ਹੋਵੇਗਾ, ਕੋਈ ਨਹੀਂ, ਸਬਰ ਕਰੋ, ਹੋ ਜਾਊਗਾ, ਪਰ ਹੋ ਸਕਦਾ ਆ। ਹਾਲੇਲੂਇਆ। ਮਾਰਥਾ ਤੇ ਮਰੀਅਮ ਨੂੰ ਉਹਨੇ ਉਸੇ ਵੇਲੇ ਕਿਹਾ ਸਾਬਤ ਕਰ ਦਿੱਤਾ ਕਿ ਮੈਂ ਹੀ ਆ ਸਭ ਕੁਝ। ਕਬਰ ਚੋਂ ਲਾਜ਼ਰ ਬਾਹਰ ਆ ਗਿਆ। ਲੋਕ ਵੇਖਣ ਵਾਲੇ ਵੀ ਕੀ ਹੋ ਗਏ? ਹੈਰਾਨ ਹੋ ਗਏ। ਪ੍ਰਭੂ ਦੀ ਸਿੱਖਿਆ ਤੋਂ ਲੋਕ ਕੀ ਹੁੰਦੇ ਸੀ? ਹੈਰਾਨ ਹੁੰਦੇ ਸੀ। ਇਹ ਕਿਹੋ ਜਿਹੀ ਸਿੱਖਿਆ, ਇਹ ਕਿਹੋ ਜਿਹਾ ਅਧਿਕਾਰ। ਹਾਲੇਲੂਇਆ। ਬਹੁਤ ਸਾਰੇ ਲੋਕਾਂ ਨੇ ਸਵਾਲ ਕੀਤਾ ਉਹਨੂੰ, ਜਿਹੜੇ ਬੁੱਧੀਮਾਨੀ ਲੋਕ ਆਪਣੇ ਆਪ ਨੂੰ ਸਮਝਦੇ ਸੀ ਕਿ ਇਹ ਕਿਹਦੇ ਅਧਿਕਾਰ ਦੇ ਨਾਲ ਤੂੰ ਇਹ ਕੰਮ ਕਰਦਾ ਆ। ਹਾਲੇਲੂਇਆ। ਪ੍ਰਭੂ ਯਿਸੂ ਦੇ ਨਾਮ ਵਿੱਚ ਅੱਜ ਅਸੀਂ ਸਾਰੇ ਕੰਮਾਂ ਨੂੰ ਕਰਦੇ ਹਾਂ। ਇਬਰਾਨੀਆਂ ਸੱਤ ਦਾ ਪੰਜੀ ਪੜ੍ਹੀਏ। ਇਬਰਾਨੀਆਂ ਦੀ ਪੱਤਰੀ। ਤਾਰੀਫ, ਹਾਲੇਲੂਇਆ।
ਇਬਰਾਨੀਆਂ ਦੀ ਪੱਤਰੀ ਸੱਤ ਬਾਬ।
ਇਸ ਲਈ ਉਹ ਉਹਨਾਂ ਦਾ, ਜਿਹੜੇ ਉਹਦੇ ਰਾਹੀਂ ਪਰਮੇਸ਼ਰ ਕੋਲ ਆਉਂਦੇ ਹਨ, ਪੂਰਾ ਨਿਸਤਾਰਾ ਕਰ ਸਕਦਾ ਹੈ।
ਹਾਂਜੀ,
ਕਿਉਂ
ਵੇਖੋ ਇੱਥੇ ਲਿਖਿਆ ਪੂਰਾ ਨਿਸਤਾਰਾ। Hallelujah, hallelujah.
hallelujah, Hallelujah,
ਪੂਰਾ ਨਿਸਤਾਰਾ ਹੈ, ਥੋੜਾ ਬਹੁਤਾ ਨਹੀਂ, ਪੂਰਾ ਪੂਰਨ ਪਰਮੇਸ਼ਰ ਹੈ, ਸੰਪੂਰਨ ਉਹਦੀਆਂ ਗੱਲਾਂ ਨੇ, ਸੰਪੂਰਨ ਉਹਦਾ ਰਾਜ ਵਾ। ਹਾਲੇਲੂਇਆ।
ਹਾਲੇਲੂਇਆ।
ਅਧੂਰਾ ਨਹੀਂ, ਪੂਰਾ ਪੂਰਾ। ਜਿਹੜਾ ਉਹਦੀ ਤੱਕੜੀ ਵਿੱਚ ਪੂਰਾ ਤੁਲ ਜੂਗਾ, ਜਿਹੜਾ ਉਹਦੀ ਤੱਕੜੀ ਵਿੱਚ ਪੂਰਾ ਤੁਲ ਜੂਗਾ। ਤੇ ਜੇ ਘੱਟ ਨਿਕਲਿਆ ਤਾਂ ਤੇਰਾ ਰਾਜ ਮੈਂ ਤੋਲਿਆ ਤਾਂ ਕੀ ਨਿਕਲਿਆ ਆ? ਘੱਟ ਨਿਕਲਿਆ, ਤੇ ਰਾਜ ਹੋਰ ਨੂੰ ਦਿੱਤਾ ਗਿਆ ਆ। ਹਾਲੇਲੂਇਆ। ਹਾਂਜੀ, ਪੂਰਾ ਪੂਰਾ ਨਿਸਤਾਰਾ।
ਕਿਉਂ ਜੋ ਉਹ ਉਹਨਾਂ ਦੀ ਸਿਫਾਰਿਸ਼ ਕਰਨ ਨੂੰ ਸਦਾ ਜਿਉਂਦਾ ਹੈ।
ਉਹ ਉਹਨਾਂ ਦੀ ਸਿਫਾਰਿਸ਼ ਕਰਨ ਨੂੰ ਸਦਾ ਜਿਉਂਦਾ ਆ ਜਿਨ੍ਹਾਂ ਨੇ ਉਹਦੇ ਨਾਮ ਦਾ ਕੀ ਲੈ ਲਿਆ ਆ? ਆਸਰਾ ਲੈ ਲਿਆ ਆ, ਜਿਨ੍ਹਾਂ ਨੇ ਉਹਦੀ ਓਟ ਲੈ ਲਈ ਆ, ਜਿਹੜੇ ਉਹਦੇ ਵਿੱਚ ਰਹਿੰਦੇ ਨੇ। ਆਂਦਾ ਮੇਰੀਆਂ ਗੱਲਾਂ ਤੁਹਾਡੇ ਵਿੱਚ ਤੇ ਤੁਸੀਂ ਮੇਰੇ ਵਿੱਚ। ਹਾਲੇਲੂਇਆ। ਜਦੋਂ ਸਾਡੀ ਉਹਦੀਆਂ ਗੱਲਾਂ ਪਹਿਲਾਂ ਆਪਾਂ ਵਿਚਾਰ ਕੀਤੀ ਆ ਕਿ ਨਹੀਂ ਕੀਤੀ, ਕਿ ਜਿੰਨਾ ਚਿਰ ਅਸੀਂ ਉਹਦੇ ਵਿੱਚ ਨਹੀਂ ਹੁੰਦੇ ਓਨਾ ਚਿਰ ਸਾਨੂੰ ਸਪੋਰਟ ਦੀ ਜ਼ਰੂਰਤ ਪੈਂਦੀ ਆ। ਜਿੱਦਾਂ ਸ਼ਿਪ ਪਾਣੀ ਦੇ ਵਿੱਚ ਚੱਲਦਾ ਆ ਤਾਂ ਉਹਨੂੰ ਕਿਸੇ ਚੀਜ਼ ਦੀ ਸਪੋਰਟ ਨਹੀਂ, ਕਿਉਂਕਿ ਉਹ ਵੀ ਸ਼ੇਪ ਵਾ, ਧਰਤੀ ਤੇ ਸਿੱਧਾ ਨਹੀਂ ਖਲੋ ਸਕਦਾ। ਉਹ ਵੀ ਸ਼ੇਪ ਹੁੰਦੀ ਹੈ, ਜਿਹੜੀਆਂ ਛੋਟੀਆਂ ਕਿਸ਼ਤੀਆਂ ਹੁੰਦੀਆਂ ਨੇ, ਉਹ ਖਲੋ ਨਹੀਂ ਸਕਦਾ, ਉਹਨੂੰ ਇੱਦਾਂ ਸਪੋਰਟਾਂ ਲਾਉਣੀਆਂ ਪੈਂਦੀਆਂ ਜਦੋਂ ਵਰਕਸ਼ਾਪ 'ਚ ਹੁੰਦਾ ਆ। ਪਰ ਜਦੋਂ ਉਹ ਪਾਣੀ 'ਚ ਉਤਰ ਜਾਂਦਾ ਆ, ਉਦੋਂ ਫਿਰ ਉਹਨੂੰ ਕੋਈ ਸਪੋਰਟ ਦੀ ਜ਼ਰੂਰਤ ਨਹੀਂ ਪੈਂਦੀ। ਭਾਈ ਭੈਣੋ, ਸਾਨੂੰ ਪਰਮੇਸ਼ਵਰ ਦੇ ਵਿੱਚ ਉਤਰਨਾ ਪੈਣਾ ਹੈ, ਯਿਸੂ ਮਸੀਹ ਦੇ ਵਿੱਚ ਉਤਰਨਾ ਪੈਣਾ ਹੈ। ਮੇਰੀਆਂ ਗੱਲਾਂ ਤੁਹਾਡੇ ਵਿੱਚ, ਹਾਲੇਲੂਇਆ, ਤੇ ਤੁਸੀਂ ਮੇਰੇ ਵਿੱਚ। ਤੇ ਜਦੋਂ ਪਾਣੀ 'ਚ ਸ- ਉਤਰ ਜਾਂਦਾ ਆ ਫਿਰ ਉਹਨੂੰ ਸਪੋਰਟ ਦੀ ਜ਼ਰੂਰਤ ਨਹੀਂ ਪੈਂਦੀ। ਪਰ ਜਦੋਂ ਉਹ ਵਰਕਸ਼ਾਪ ਵਿੱਚ ਵਾ, ਉਦੋਂ ਉਹਨੂੰ ਬੱਲੀਆਂ ਲਾ ਕੇ, ਸਪੋਰਟਾਂ ਲਾ ਕੇ ਸਿੱਧਾ ਖਿਲਾਰਿਆ ਜਾਂਦਾ ਆ। ਹਾਲੇਲੂਇਆ। ਭਾਈ ਭੈਣੋ, ਅੱਜ ਸਾਨੂੰ ਜ਼ਰੂਰਤ ਵਾ ਪੂਰਨ ਛੁਟਕਾਰੇ ਦੀ। ਅੱਜ ਸਾਨੂੰ ਜ਼ਰੂਰਤ ਵਾ ਆਪਣੇ ਸੁਭਾਅ ਨੂੰ ਚੰਗਾ ਬਣਾਉਣ ਦੀ। ਅਸੀਂ ਮਸੀਹ ਵਿੱਚ ਆ ਜਾਈਏ ਤੇ ਸਾਨੂੰ ਬੱਚ- ਸਾਡੇ ਲਈ ਫਿਰ ਫਰਮਾਇਸ਼ ਕਰਦੇ ਨਾ, ਯਾਰ ਛੱਡ ਇਹਨੂੰ, ਮਾਫ ਕਰ ਦੇ ਯਾਰ, ਕਿਉਂਕਿ ਇਹਨੇ ਕੀ ਬੋਲਿਆ ਵਾ, ਗਲਤ ਬੋਲਿਆ ਵਾ। ਕਿਹਦੀ ਸਪੋਰਟ ਜ਼ਰੂਰਤ ਪਈ? ਉਹ ਬੱਲੀ ਲਾਉਣੀ ਪਈ ਕਿ ਨਹੀਂ ਇੱਧਰੋਂ? ਪਰ ਜਦੋਂ ਅਸੀਂ ਮਸੀਹ ਵਿੱਚ ਹੋਈਏ ਤੇ ਸਾਡੀ ਜ਼ਬਾਨ ਕੀ ਬੋਲੇਗੀ? ਸਿੱਧੀ ਬੋਲੀ ਬੋਲੇਗੀ, ਤੇ ਕਿਸੇ ਦੀ ਸਪੋਰਟ ਦੀ ਜ਼ਰੂਰਤ ਨਹੀਂ ਆ। ਮਸੀਹ ਤੁਹਾਡੇ ਲਈ ਸਿਫਾਰਿਸ਼ ਕਰੇਗਾ ਪਿਤਾ ਕੋਲ ਕਿ ਇਹਨਾਂ ਨੂੰ ਕੀ ਕਰੀ, ਸੱਜੇ ਪਾਸੇ ਖੜਾ ਕਰੀ। ਬੋਲੋ ਆਮੀਨ, ਹਾਲੇਲੂਇਆ, ਹਾਲੇਲੂਇਆ। ਜਦੋਂ ਤੁਹਾਡੇ ਹੱਥਾਂ ਨੇ ਗਲਤ ਕਿਸੇ ਨੂੰ ਮੁੱਕੇਬਾਜ਼ੀ ਕਰਤੀ ਆ, ਫਿਰ ਕਿਤੋਂ ਸਪੋਰਟ ਪੈਂਦੀ ਆ? ਮਾਂ ਪਿਓ ਤੁਹਾਡਾ ਜੁਰਮਾਨਾ ਭਰਦਾ ਆ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਭੈਣ ਭਰਾ, ਦੋਸਤ ਤੁਹਾਡੀ ਸਪੋਰਟ ਕਰਦੇ ਆ, ਯਾਰ ਇਹਨੂੰ ਛੱਡ ਦਿਓ, ਮਾਫ ਕਰ ਦਿਓ।
ਪਰ ਜਦੋਂ ਤੁਸੀਂ ਮਸੀਹ ਵਿੱਚ ਆ ਗਏ, ਤੁਹਾਡੇ ਹੱਥਾਂ ਦੇ ਵਿੱਚ ਤਾਂ ਪ੍ਰਭੂ ਦਾ ਲਹੂ ਲੱਗ ਗਿਆ, ਤੇ ਜਿਹਦੇ ਤੇ ਤੁਸੀਂ ਰੱਖਦੇ ਹੱਥ, ਜਿਹਦੇ ਲਈ ਤੁਸੀਂ ਹੱਥ ਵਧਾ ਦਿੰਦੇ ਜੇ, ਉਹਦੇ ਬੇੜੇ ਹੀ ਪਾਰ ਹੋ ਜਾਂਦੇ ਨੇ। ਹਾਲੇਲੂਇਆ, ਹਾਲੇਲੂਇਆ। ਤੁਹਾਡੀ ਮਸੀਹ ਸਪੋਰਟ ਕਰਦਾ, ਪਿਤਾ ਇਹਨਾਂ ਬੱਚਿਆਂ ਨੂੰ ਕੀ ਕਰੀ, ਇਹਨਾਂ ਨੇ ਮੇਰੇ ਬੰਦਿਆਂ ਦੀ ਮਦਦ ਕੀਤੀ ਆ, ਤੂੰ ਵੀ ਇਹਨਾਂ ਦੀ ਮਦਦ ਕਰੀ। ਜਦੋਂ ਤੇਰੇ ਰਾਜ ਵਿੱਚ ਆਉਣ ਤੇ ਇਹਨਾਂ ਨੂੰ ਜਰਾ ਚੇਤੇ ਕਰੀ। ਹਾਲੇਲੂਇਆ। ਭਾਈ ਭੈਣੋ, ਸਪੋਰਟ ਦੋ ਹੀ ਪ੍ਰਕਾਰ ਦੀ ਆ। ਇੱਕ ਮਨੁੱਖੀ ਸਪੋਰਟ ਵਾ ਜਿਹੜੀ ਥੋੜੇ ਚਿਰ ਲਈ ਆ, ਇੱਕ ਸਦਾ ਲਈ ਸਪੋਰਟ ਵਾ ਜਿਹੜੀ ਪਰਮੇਸ਼ਰ ਪਿਤਾ ਪ੍ਰਭੂ ਯੀਸ਼ੂ ਦੇ ਨਾਮ ਸਾਨੂੰ ਮਿਲਣੀ ਆ ਕਿ ਮੇਰੇ ਬੱਚੇ ਨੇ, ਮੇਰੇ ਲੋਕ ਨੇ, ਇਹਨਾਂ ਦੀ ਪਿਤਾ ਕੀ ਕਰੀ, ਮਦਦ ਕਰੀ, ਇਹਨਾਂ ਨੂੰ ਆਪਣੇ ਰਾਜ ਵਿੱਚ ਜਗ੍ਹਾ ਦੇਵੀਂ। ਹਾਲੇਲੂਇਆ। ਕੁਲਸੀਆਂ ਇੱਕ ਬਾਬ ਦਾ ਬਾਰਾਂ, ਤੇਰਾਂ, ਚੌਦਾਂ ਪੜਾਂਗੇ।
ਅਤੇ ਪਿਤਾ ਦਾ ਧੰਨਵਾਦ ਕਰਦੇ ਰਹੋ, ਜਿਸ ਨੇ ਸਾਨੂੰ ਇਸ ਯੋਗ ਬਣਾਇਆ ਕਿ ਚਾਨਣ ਵਿੱਚ ਸੰਤਾਂ ਦੇ ਵਿਰਸੇ ਦੇ ਪੱਤੀਦਾਰ ਹੋਈਏ।
ਹਾਂ, ਬੋਲੋ ਆਮੀਨ।
ਆਮੀਨ।
ਹਿੱਸੇਦਾਰ, ਪੱਤੀਦਾਰ ਹੁੰਦੇ, ਹਿੱਸੇਦਾਰ ਹੋਣਗੇ। ਕਿਹਨਾਂ ਦੇ? ਸੰਤਾਂ ਦੇ। ਜਿੱਥੇ ਸੰਤ ਹੋਣਗੇ ਉੱਥੇ ਅਸੀਂ ਵੀ ਹੋਵਾਂਗੇ। ਹਾਂਜੀ।
ਅਤੇ ਸਾਨੂੰ ਅਧਿਕਾਰ ਅੰਧਕਾਰ ਦੇ ਵੱਸ ਵਿੱਚੋਂ ਛੁਡਾ ਕੇ ਆਪਣੇ ਪਿਆਰੇ ਪੁੱਤਰ ਦੇ ਰਾਜ ਵਿੱਚ ਪਹੁੰਚਾ ਦਿੱਤਾ।
ਕਿਉਂਕਿ ਉਹਨੇ ਉਹਦੇ ਕਿਹਦੇ ਨਾਮ 'ਚ ਅਸੀਂ ਮੁਕਤੀ ਪਾਈ ਆ? ਯਿਸੂ ਨਾਮ 'ਚ। ਜਿਹੜੇ ਯਿਸੂ ਨਾਮ 'ਚ ਆਉਣਗੇ ਉਹ ਪਿਤਾ ਦੇ ਰਾਜ ਵਿੱਚ ਜ਼ਰੂਰ ਜਾਣਗੇ। ਹਾਂਜੀ।
ਉਸ ਦੇ ਵਿੱਚ ਸਾਨੂੰ ਨਿਸਤਾਰਾ ਅਰਥਾਤ ਪਾਪਾਂ ਦੀ ਮਾਫੀ
ਉਸ ਦੇ ਵਿੱਚ ਸਾਨੂੰ ਨਿਸਤਾਰਾ ਤੇ ਪਾਪਾਂ ਦੀ ਮਾਫੀ ਆ ਯਿਸੂ ਨਾਮ ਦੇ ਵਿੱਚ।
ਮਾਫੀ ਮਿਲਦੀ ਹੈ।
ਇੱਕੋ ਹੀ ਨਾਮ ਆ, ਦੂਜਾ ਕੋਈ ਨਾਮ ਦਿੱਤਾ ਨਹੀਂ ਗਿਆ।
ਨਹੀਂ।
ਹਾਂਜੀ।
ਉਹ ਅਲਖ ਪਰਮੇਸ਼ਵਰ ਦਾ ਰੂਪ ਅਤੇ ਸਾਰੀ ਸ੍ਰਿਸ਼ਟੀ ਵਿੱਚੋਂ ਜੇਠਾ ਹੈ।
ਉਹ ਅਲੱਖ ਪਰਮੇਸ਼ਰ ਦਾ ਸਰੂਪ। ਹਾਂਜੀ।
ਕਿਉਂ ਜੋ ਆਕਾਸ਼ ਅਤੇ ਧਰਤੀ ਉਤਲੀਆਂ ਸਾਰੀਆਂ ਵਸਤਾਂ ਉਸੇ ਤੋਂ ਉਤਪਤ ਹੋਈਆਂ। ਨਾਲੇ
ਧਰਤੀ ਤੇ ਜਿੰਨੀਆਂ ਵੀ ਵਸਤਾਂ ਨੇ, ਪਹਿਲਾਂ ਆਪਾਂ ਜੀਵਾਂ ਦੀ ਗੱਲ ਕੀਤੀ ਆ। ਭਾਈ ਭੈਣੋ, ਮਨੁੱਖ ਰੋਬੋਟ ਬਣਾ ਸਕਦਾ, ਜੀਵ ਨਹੀਂ ਬਣਾ ਸਕਦਾ। ਮਨੁੱਖ ਕੀ ਕਰਦਾ ਆ? ਮਸ਼ੀਨਾਂ ਬਣਾ ਸਕਦਾ ਆ, ਪਰ ਜੀਵ ਨਹੀਂ ਬਣਾ ਸਕਦਾ, ਇੱਕ ਕੀੜਾ ਵੀ ਨਹੀਂ ਬਣਾ ਸਕਦਾ, ਜਿਹਨੂੰ ਅਸੀਂ ਬਿਲਕੁਲ ਨਿਕੰਮਾ ਸਮਝਦੇ ਆ। ਪਰ ਮਨੁੱਖ ਨੇ ਕਈ ਪ੍ਰਕਾਰ ਦੇ ਕਈ ਨਸਲਾਂ ਦੇ ਜੀਵ ਬਣਾਏ ਨੇ ਜਿਨ੍ਹਾਂ ਦਾ ਸਾਨੂੰ ਵੀ ਪਤਾ ਨਹੀਂ ਆ। ਕਈ ਪਾਣੀ 'ਚ ਚੱਲਣ ਵਾਲੇ, ਧਰਤੀ ਤੇ ਰਿੰਗਣ ਵਾਲੇ, ਆਕਾਸ਼ 'ਚ ਉੱਡਣ ਵਾਲੇ। ਹਾਲੇਲੂਇਆ। ਹਾਂਜੀ।
ਕਿਉਂ ਜੋ ਆਕਾਸ਼ ਅਤੇ ਧਰਤੀ ਉਤਲੀਆਂ ਸਾਰੀਆਂ ਵਸਤਾਂ ਉਸੇ ਤੋਂ ਉਤਪਤ ਹੋਈਆਂ,
ਸਾਰੀਆਂ ਉਸੇ ਤੋਂ ਉਤਪੰਨ ਹੋਈਆਂ। ਮਨੁੱਖ ਆਪਣੇ ਆਪ ਨੂੰ ਬੁੱਧੀਮਾਨ ਸਮਝਦਾ ਆ, ਕੰਪਿਊਟਰ ਤੇ ਬਹਿ ਕੇ ਕਹਿੰਦਾ ਮੈਂ ਸਾਰੀ ਦੁਨੀਆ ਵੱਸ 'ਚ ਕਰ ਲਈ ਆ,
ਨਾਲੇ ਦਿਸਣ ਵਾਲੀਆਂ
ਆਪਣੀ ਜਾਨ ਦਾ ਪਤਾ ਨਹੀਂ। ਕੰਪਿਊਟਰ ਤੇ ਬਹਿ ਕੇ ਕੀ ਕਰਦਾ ਮਨੁੱਖ? ਸਾਰੀ ਦੁਨੀਆ ਮੈਂ ਕਿੱਥੇ ਕਰ ਲਈ ਆ।
ਬਸ ਵਿੱਚ।
ਜੇ ਤੂੰ ਕਹੇ ਤੇ ਮੈਂ ਹੁਣੇ ਤੈਨੂੰ ਸਾਰੀਆਂ ਚੀਜ਼ਾਂ ਵਿਖਾ ਦੇਣਾ, ਜਿਹੜੇ ਮਰਜ਼ੀ ਦੇਸ਼ ਦਾ ਨਕਸ਼ਾ ਵਿਖਾ ਦੇਣਾ, ਜਿਹੜੀ ਗੱਲ ਔਖੀ ਤੋਂ ਔਖੀ ਆ ਮੈਂ ਤੈਨੂੰ ਹੁਣੇ ਸਾਬਤ ਕਰ ਦਿੰਦਾ।
ਪਰ ਆਪਣੀ ਜਾਨ ਦਾ ਪਤਾ ਨਹੀਂ ਆ। ਹਾਂਜੀ,
ਨਾਲੇ ਦਿਸਣ ਵਾਲੀਆਂ, ਨਾਲੇ ਨਾ ਦਿਸਣ ਵਾਲੀਆਂ।
ਅਸੀਂ ਸਭ ਦਿਸਣ ਵਾਲੀਆਂ ਚੀਜ਼ਾਂ ਤੇ ਭਰੋਸਾ ਕਰਦੇ ਆ, ਨਾ ਦਿਸਣ ਵਾਲੀਆਂ ਤੇ ਸਿਰਫ ਮਸੀਹ ਲੋਕ ਭਰੋਸਾ ਕਰਦੇ ਆ। ਹਾਲੇਲੂਇਆ। ਕੋਲ ਹੈ ਵੀ ਨਹੀਂ ਤੇ ਕਹਿੰਦੇ ਬੜਾ ਕੁਝ ਆ।
ਹਾਲੇਲੂਇਆ।
ਅਸੀਂ ਪ੍ਰਾਰਥਨਾ ਕਰਦੇ ਕਿ ਪ੍ਰਭੂ ਤੂੰ ਦੇ ਦਿੱਤਾ ਆ। ਪ੍ਰਾਰਥਨਾ ਦੇ ਮਗਰੋਂ ਕੀ ਕਹਿੰਦੇ? ਤੂੰ ਦੇ ਦਿੱਤਾ ਆ। ਤੇ ਵੇਖਣ ਵਾਲਾ ਕਹਿੰਦਾ ਕਿੱਥੇ ਆ? ਪਰ ਈਮਾਨ ਤੇ ਵਿਸ਼ਵਾਸ ਸਾਡਾ ਕਹਿੰਦਾ ਆ ਕਿ ਜਿਹੜਾ ਮਸੀਹ ਤੇ ਭਰੋਸਾ ਕਰੇਗਾ ਉਹ ਕਦੀ ਘਾਟਾ ਨਹੀਂ ਖਾਵੇਗਾ। ਹਾਂਜੀ।
ਕੀ ਸਿੰਘਾਸਨ, ਕੀ ਰਿਆਸਤਾਂ, ਕੀ ਹਕੂਮਤਾਂ, ਕੀ ਅਖਤਿਆਰ, ਸਭੋ ਕੁਝ ਉਸ ਦੇ ਰਾਹੀਂ ਅਤੇ ਉਸੇ ਦੇ ਲਈ ਉਤਪਤ ਹੋਇਆ ਹੈ।
ਹੂੰ ਹਾਂਜੀ ਹਾਂਜੀ, ਬੋਲੋ ਆਮੀਨ।
ਆਮੀਨ।
ਸਭੋ ਕੁਝ ਉਸ ਦੇ ਰਾਹੀਂ। ਆਪਾਂ ਸ਼ੁਰੂ ਤੋਂ ਹੀ ਇਹ ਗੱਲ ਕਰਦੇ ਆਏ ਆ, ਵਿਚਾਰ ਆਪਾਂ ਪਹਿਲਾਂ ਵੀ ਬੜੇ ਕੀਤੇ ਆ ਕਿ ਜੋ ਕੁਝ ਬਣਿਆ ਧਰਤੀ ਉੱਤੇ ਉਹ ਮਨੁੱਖ ਦੀ ਸੇਫਟੀ ਵਾਸਤੇ, ਮਨੁੱਖ ਦੇ ਬਚਾਓ ਵਾਸਤੇ ਹੀ ਬਣਿਆ ਆ। ਜਿੰਨੇ ਜੀਵ ਨੇ ਉਹ ਸਾਰੇ ਮਨੁੱਖ ਦੇ ਬਚਾਓ ਵਾਸਤੇ ਨੇ। ਕਿਵੇਂ ਇਹ ਹਰਿਆਲੀ ਛਾਈ ਆ, ਯਹੋਵਾ ਦਾ ਧੰਨਵਾਦ ਕਰੋ। ਕਿੱਦਾਂ ਪਾਣੀ ਧਰਤੀ ਤੋਂ ਵੱਖ ਹੋਏ ਨੇ, ਖੁਸ਼ਕੀ ਆਈ ਆ। ਕਿੱਦਾਂ ਉਤਪੰਨ ਜ਼ਮੀਨ ਆਪਣੇ ਫਲ ਉਗਾਉਂਦੀ ਆ, ਬੀਜ ਘਾਹ ਪੱਤਾ ਸਾਗ ਪੱਤਾ ਸਾਰਾ ਉੱਗਦਾ ਆ ਤੇ ਮਨੁੱਖ ਜਿਉਂਦਾ ਰਹਿੰਦਾ ਆ। ਹਾਲੇਲੂਇਆ।
ਹਾਲੇਲੂਇਆ।
ਇੱਕ ਵਚਨ ਪੜਾਂਗੇ, ਲੂਕਾ ਦੀ ਇੰਜੀਲ ਉੱਨੀ ਬਾਬ ਦਾ ਦਸ ਵਚਨ। ਲੂਕਾ ਦੀ ਇੰਜੀਲ ਉੱਨੀ ਬਾਬ ਦਾ ਦਸ ਵਚਨ। ਕਿਉਂਕਿ ਮਨੁੱਖ ਦਾ ਪੁੱਤਰ ਗਵਾਚਿਆ ਹੋਇਆਂ ਨੂੰ ਲੱਭਣ ਆਇਆ ਆ। ਜਿਨ੍ਹਾਂ ਨੇ ਆਪਣੇ ਆਪ ਨੂੰ ਪ੍ਰਭੂ ਦੇ ਹੱਥ ਵਿੱਚ ਦਿੱਤਾ, ਧੰਨਵਾਦ ਆ। ਜਿਹੜੇ ਜੇ ਗਵਾਚੇ ਹੋਏ ਉਹਨਾਂ ਨੂੰ ਇਹ ਕਹਿਣਾ ਆ, ਜਿੱਥੇ ਤੁਹਾਨੂੰ ਲੱਗਦਾ ਆ ਕਿ ਛੁਟਕਾਰਾ ਕਿਹਦੇ ਵਿੱਚ ਵਾ, ਯੀਸ਼ੂ ਮਸੀਹ ਨਾਸਰੀ 'ਚ ਆ। ਜੇ ਕੋਈ ਪਾਉਣਾ ਚਾਹੁੰਦਾ ਆ ਤੇ ਸੁਣ ਕੇ ਆਵਾਜ਼ ਨੂੰ ਆਵੇ। ਜਿਹੜੇ ਸੁਣ ਕੇ ਆਵਾਜ਼ ਨੂੰ ਆਉਂਦੇ ਉਹੀ ਮੁਕਤੀ ਪਾਉਂਦੇ ਨੇ। ਹਾਂਜੀ,
ਕਿਉਂ ਜੋ ਮਨੁੱਖ ਦਾ ਪੁੱਤਰ ਗਵਾਚੇ ਹੋਏ ਨੂੰ ਲੱਭਣ ਅਤੇ ਬਚਾਉਣ ਲਈ ਆਇਆ ਹੈ।
ਪਰਮੇਸ਼ਵਰ ਦਾ ਪੁੱਤਰ ਗਵਾਚਿਆਂ ਹੋਇਆਂ ਨੂੰ ਲੱਭਣ ਤੇ ਬਚਾਉਣ ਲਈ ਆਇਆ ਹੈ।
ਆਇਆ ਹੈ।
ਕਿਉਂਕਿ ਇੱਕ ਦਿਨ ਅਸੀਂ ਵੀ ਭਟਕੇ ਹੋਏ ਸੀ, ਪ੍ਰਭੂ ਨੇ ਸਾਨੂੰ ਲੱਭਿਆ ਹੈ। ਪ੍ਰਭੂ ਨੇ ਸਾਨੂੰ ਲੱਭ ਕੇ ਆਪਣੇ ਧੀਆਂ ਪੁੱਤ ਹੋਣ ਦਾ ਹੱਕ ਦਿੱਤਾ ਹੈ। ਭਾਈ ਭੈਣੋ, ਅੱਜ ਸਾਡੀ ਕੋਸ਼ਿਸ਼ ਰਹਿਣੀ ਚਾਹੀਦੀ ਆ ਕਿ ਜਿਹੜੇ ਗਵਾਚੇ ਹੋਏ ਨੇ, ਜਿਹੜੇ ਭਟਕੇ ਹੋਏ ਨੇ, ਉਹਨਾਂ ਨੂੰ ਇਹ ਦੱਸੀਏ ਕਿ ਮੁਕਤੀ ਸਿਰਫ ਇੱਕ ਦੇ ਨਾਮ 'ਚ ਹੈ, ਯੀਸ਼ੂ ਨਾਸਰੀ ਦੇ ਨਾਮ 'ਚ ਹੈ। ਕਿਉਂਕਿ ਦੁਨੀਆ ਥੱਕ ਗਈ ਹੈ। ਤੇ ਉਹਨੇ ਕਿਹਾ ਥੱਕੇ ਹੋਇਓ ਤੇ ਭਾਰ ਹੇਠ ਦੱਬੇ ਹੋਇਓ ਮੇਰੇ ਕੋਲੋਂ ਤੇ ਮੈਂ ਤੁਹਾਨੂੰ ਆਰਾਮ ਦੇਵਾਂਗਾ। ਸੋ ਭਾਈ ਭੈਣੋ, ਪ੍ਰਭੂ ਯੀਸ਼ੂ ਦੇ ਪਾਕ ਵਚਨ 'ਚ ਅਸੀਂ ਪੜ੍ਹਿਆ ਆ, ਰਾਹ ਸੱਚਾਈ ਤੇ ਜੀਵਨ ਮੈਂ ਆ। ਜਿਨ੍ਹਾਂ ਨੂੰ ਰਾਹ ਨਹੀਂ ਲੱਭਿਆ ਉਹ ਕਿੱਥੇ ਜਾਣਗੇ? ਉਹਨਾਂ ਨੂੰ ਰਾਹ ਦੱਸਣਾ ਹੈ।
ਉਹ ਕਿਹਦੀ ਜ਼ਿੰਮੇਵਾਰੀ ਆ? ਉਹ ਇਕੱਲੇ ਪਾਸਟਰ ਦੀ ਜ਼ਿੰਮੇਵਾਰੀ ਨਹੀਂ ਆ, ਉਹ ਤੁਹਾਡੀ ਸਭ ਦੀ, ਸਾਰੇ ਪ੍ਰਭੂ ਦੇ ਕੀ ਆ? ਦਾਸ ਵਾ। ਆਪਣਾ ਆਪਣਾ ਲੈਵਲ ਵਾ, ਕਿਸੇ ਦਾ ਬਹੁਤਾ, ਕਿਸੇ ਦਾ ਥੋੜਾ। ਹਾਲੇਲੂਇਆ। ਪਰ ਹੈ ਇੱਕ ਅਸੀਂ ਪਿਤਾ ਦੇ ਬੱਚੇ ਆ। ਸਾਡਾ ਸਾਰਿਆਂ ਦਾ ਫਰਜ਼ ਵਾ ਕਿ ਅਸੀਂ ਇੱਕ ਦੂਜੇ ਨੂੰ ਕੀ ਕਰੀਏ? ਸ਼ੇਅਰ ਕਰੀਏ, ਦੱਸੀਏ। ਸਾਨੂੰ ਲੱਭਿਆ ਆ, ਹੰਸ 'ਚ ਕੁਆਲਿਟੀ ਆ ਕਿ ਉਹ ਉਹਨੂੰ ਲੱਭ ਜੇ ਖਾਣ ਵਾਲੀ ਚੀਜ਼ ਮੋਤੀ, ਤੇ ਉਹ ਆਪਣੇ ਦੂਜੇ ਸਾਥੀਆਂ ਨੂੰ ਵੀ ਖੜਦਾ ਆ, ਪਰ ਜਿਹੜਾ ਕਾਂ ਵਾ ਉਹ ਨਹੀਂ ਕਰਦਾ ਇੱਦਾਂ। ਹਾਲੇਲੂਇਆ। ਇਸ ਕਰਕੇ ਭਾਈ ਭੈਣੋ, ਪਰਮੇਸ਼ਵਰ ਦੇ ਵਿੱਚ ਰਹਿ ਕੇ ਚੰਗੇ ਸਾਥੀ ਬਣਨਾ ਆ, ਸਪੋਰਟ ਕਰਨੀ ਆ, ਵਚਨ ਸ਼ੇਅਰ ਕਰਨਾ ਆ ਔਰ ਇਹ ਦੱਸਣਾ ਆ ਕਿ ਉਹ ਗਵਾਚਿਆ ਹੋਇਆਂ ਨੂੰ ਲੱਭਣ ਆਇਆ ਹੈ। ਉਹ ਰਾਹ ਤੇ ਸੱਚਾਈ ਤੇ ਜੀਵਨ ਵਾ। ਜੇ ਜੀਵਨ ਨਹੀਂ ਮਿਲਿਆ ਤੇ ਉਹਦੇ ਕੋਲ ਆਓ, ਜੇ ਰਾਹ ਨਹੀਂ ਲੱਭਿਆ ਤੇ ਉਹਦੇ ਕੋਲ ਆਓ, ਤੇ ਜੇ ਤੁਸੀਂ ਕਿਆਮਤ ਨੂੰ ਵੇਖਣਾ ਆ ਤੇ ਉਹਦੇ ਕੋਲ ਆਓ, ਜੇ ਜੀਵਨ ਨਹੀਂ ਆ ਤੇ ਉਹਦੇ ਕੋਲ ਆਓ। ਹਾਲੇਲੂਇਆ। ਸੋ ਆਓ ਸਭ ਅੱਖਾਂ ਨੂੰ ਬੰਦ ਕਰਾਂਗੇ। ਪਿਤਾ ਪਰਮੇਸ਼ਰ, ਪਿਤਾ ਪ੍ਰਭੂ ਯਿਸੂ ਦੇ ਪਾਕ ਕਲਾਮ ਚੋਂ ਨਿਸਤਾਰਾ ਸਿਰਫ ਯੀਸ਼ੂ ਮਸੀਹ ਤੋਂ ਵਾ, ਕਿਉਂਕਿ ਆਜ਼ਾਦੀ ਸਿਰਫ ਯੀਸ਼ੂ ਮਸੀਹ 'ਚ ਵਾ। ਸਾਰੇ ਵਹਿਮਾਂ ਚੋਂ, ਸਾਰੇ ਭਰਮਾਂ ਚੋਂ ਬਾਹਰ ਕੱਢ ਕੇ ਚਟਾਨ ਤੇ ਖੜਿਆ ਕਰਦਾ ਆ। ਹਾਲੇਲੂਇਆ, ਹਾਲੇਲੂਇਆ। ਇੱਕ ਛੋਟਾ ਜਿਹਾ ਵਹਿਮ ਦੱਸਦਾ ਆ। ਕਈਆਂ ਦਾ ਵਿਚਾਰ ਆ ਕਿ ਉਹ ਸੂਰਜ ਹੁੰਦਿਆਂ ਹੁੰਦਿਆਂ ਸ਼ਾਮ ਦੀ ਰੋਟੀ ਖਾ ਲੈਣੀ ਚਾਹੀਦੀ ਆ। ਕਈਆਂ ਦਾ ਵਿਚਾਰ ਆ ਕਿ ਉਹ ਸੂਰਜ ਡੁੱਬ ਜਾਣ ਤੇ ਖਾ ਲੈਣੀ ਚਾਹੀਦੀ ਆ, ਪਰ ਰੋਟੀ ਮਿਲ ਜਾਣੀ ਚਾਹੀਦੀ ਆ। ਧੰਨਵਾਦ ਕਰਕੇ ਖਾਓ ਤੇ ਪ੍ਰਭੂ ਤੁਹਾਨੂੰ ਬਰਕਤ ਦੇਵੇਗਾ। Hallelujah, hallelujah, hallelujah. ਤਾਰੀਫ, ਧੰਨਵਾਦ, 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 ਧੰਨਵਾਦ। ਪਿਤਾ ਪਰਮੇਸ਼ਵਰ, ਪਿਤਾ ਪ੍ਰਭੂ ਯਿਸੂ ਨਾਸਰੀ ਜੀ, ਇਸ ਵਚਨ ਦੇ ਪੜ੍ਹੇ ਸੁਣੇ ਜਾਣ ਤੇ ਬਰਕਤ ਮਿਲੇ ਔਰ ਪ੍ਰਭੂ ਜੀ ਜਿਹਨੇ ਸੁਣਨ ਔਰ ਈਮਾਨ ਲਿਆਉਣ ਔਰ ਪ੍ਰਭੂ ਜੀ ਤੇਰੇ ਨਾਮ ਤੇ ਵਿਸ਼ਵਾਸ ਕਰਨ ਕਿ ਤੂੰ ਹੀ ਜਿਉਂਦਾ ਪਰਮੇਸ਼ਵਰ ਆ ਔਰ ਇੱਕੋ ਹੀ ਯਿਸੂ ਮਸੀਹ ਦੇ ਨਾਮ 'ਚ ਛੁਟਕਾਰਾ ਆ, ਮੰਨ ਕੇ ਆਪਣਾ ਜੀਵਨ ਤੈਨੂੰ ਦੇ ਕੇ ਅੱਗੇ ਵਧਣ। ਪ੍ਰਾਰਥਨਾ ਪਵਿੱਤਰ ਪ੍ਰਭੂ ਯਿਸੂ ਦੇ ਪਾਕ ਨਾਮ 'ਚ, ਆਮੀਨ। ਹਾਲੇਲੂਇਆ। ਓਕੇ ਜੀ, ਗੋਡ ਬਲੈਸ you.